Malerkotla ਲੁਧਿਆਣਾ ਬਾਈਪਾਸ ਨੇੜੇ ਹਰ ਤਰ੍ਹਾਂ ਦੀਆਂ ਬਿਮਾਰੀਆਂ ਦੇ ਇਲਾਜ ਦੇ ਲਈ ਅਹਿਮਦ ਕਲੀਨਿਕ ਦਾ ਉਦਘਾਟਨ ਡਾਕਟਰ ਪ੍ਰਭਲੀਨ ਕੌਰ, MBBS, MD chest and TB maternity ਹਸਪਤਾਲ Malerkotla ਨੇ ਸਪੈਸ਼ਲ ਕੈਂਪ ਲਗਾਇਆ। ਇਸ ਮੌਕੇ ਆਏ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਗਈਆਂ। ਗੱਲਬਾਤ ਦੇ ਦੌਰਾਨ ਡਾਕਟਰ ਪ੍ਰਭਲੀਨ ਕੌਰ ਅਤੇ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਬਲਜਿੰਦਰ ਸਿੰਘ ਚੱਕ ਨੇ ਕੀ ਕਿਹਾ, ਆਓ ਦੇਖਦੇ ਹਾਂ।
ਹਾਂਜੀ, ਮੈਂ ਡਾਕਟਰ ਪ੍ਰਭਲੀਨ ਕੌਰ ਹਾਂ। ਮੈਂ ਅੱਜ ਇੱਥੇ ਇੱਕ ਕੈਂਪ ਲਗਾਇਆ ਹੈ ਅਹਿਮਦ ਕਲੀਨਿਕ, ਜਿਹੜਾ ਕਿ ਆਪਣੇ ਲੁਧਿਆਣਾ ਬਾਈਪਾਸ ਚੌਂਕ ਦੇ ਸਾਹਮਣੇ ਹੈਗਾ ਬਿਲਕੁਲ। ਇੱਥੇ ਅੱਜ ਅਸੀਂ ਕੈਂਪ ਲਗਾ ਰਹੇ ਹਾਂ। ਮੈਂ ਛਾਤੀ ਅਤੇ ਟੀਬੀ ਦੀ ਬਿਮਾਰੀਆਂ ਦੇ ਮਾਹਿਰ ਹਾਂ ਤੇ ਮੈਂ ਅੱਜ ਕੱਲ੍ਹ ਇੱਥੇ ਕਰਨਵੀਰ ਹਸਪੀਟਲ, ਉੱਥੇ ਅੱਜ ਕੱਲ੍ਹ ਕੰਮ ਕਰ ਰਹੀ ਹਾਂ।
ਅੱਛਾ, ਕਿੰਨੇ ਕੁ OPD ਹੋ ਗਈ ਜੀ ਇਸ ਟਾਈਮ?
ਅੱਜ ਅਸੀਂ ਇੱਥੇ ਕਰੀਬਨ 150 ਦੇ ਅਰਾਊਂਡ OPD ਕਰ ਲਈ। ਹਾਂਜੀ, ਬਿਲਕੁਲ। ਉਹ ਪੇਸ਼ੈਂਟਸ ਹਾਂਜੀ, ਪੇਸ਼ੈਂਟਸ ਦਾ ਅਸੀਂ BP, SpO2, ਜਿਹੜੀ ਆਕਸੀਜਨ ਲੈਵਲਸ ਹੁੰਦੇ ਆ ਤੇ ਪਲਸ, ਇਹ ਆਪਾਂ ਚੈੱਕ ਕੀਤੀ ਹੈ ਇੱਥੇ।
ਕੀ ਕੀ ਚੈੱਕ ਕਰਿਆ ਜੀ ਪੇਸ਼ੈਂਟ ਦਾ?
ਪੇਸ਼ੈਂਟਸ ਨੂੰ ਅਸੀਂ ਉਹਨਾਂ ਦੀ ਛਾਤੀ ਚੈੱਕ ਕੀਤੀ ਹੈ, ਚੈਸਟ ਆਸਕਲਟੇਟ ਕੀਤੀ ਹੈ ਤੇ ਉਹਨਾਂ ਨੂੰ ਜਿਹੜੀਆਂ ਮੈਡੀਸਿਨਸ ਹੈਗੀਆਂ ਉਹ ਵੀ ਅਸੀਂ ਫ੍ਰੀ ਆਫ ਕਾਸਟ ਅੱਜ ਦਿੱਤੀਆਂ।
ਜਿਹੜੀਆਂ ਛਾਤੀ ਦੀਆਂ ਲੋਕਾਂ ਨੂੰ ਪ੍ਰੋਬਲਮਾਂ ਆਉਂਦੀਆਂ ਨੇ ਅੱਜ ਕੱਲ੍ਹ, ਕੀ ਮੈਸੇਜ ਪਬਲਿਕ ਨੂੰ ਦੇਣਾ ਚਾਹੋਗੇ ਜੀ?
ਮੈਸੇਜ ਤਾਂ ਇਹੀ ਹੈ ਕਿ ਦੇਖੋ, ਇੱਕ ਤਾਂ ਸਭ ਤੋਂ ਜ਼ਰੂਰੀ ਹੈ ਕਿ ਹਰ ਇੱਕ ਜਿਹੜੇ ਅੱਜ ਕੱਲ੍ਹ ਅਸੀਂ ਸਮੋਕਿੰਗ ਕਰਦੇ ਹਾਂ, ਬੀੜੀ ਸਿਗਰਟ ਜਿਹੜੀ ਅਸੀਂ ਪੀ ਰਹੇ ਹਾਂ, ਉਹ ਇੱਕ ਬਿਲਕੁਲ ਜ਼ਹਿਰ ਹੈਗਾ। ਉਹ ਇਹੀ ਹੈ ਕਿ ਅਸੀਂ ਉਹ ਜ਼ਹਿਰ ਹੀ ਹੈ ਜਿਹੜਾ ਅੰਦਰ ਲੈ ਕੇ ਜਾ ਰਹੇ ਹਾਂ, ਉਹ ਧੂੰਆਂ ਹੈ ਜਿਹੜਾ ਅਸੀਂ ਆਪਣੇ ਅੰਦਰ ਹੀ ਸੁੱਟੀ ਜਾ ਰਹੇ ਹਾਂ। ਇਹ ਬਿਲਕੁਲ ਬੰਦ ਕਰਨਾ ਚਾਹੀਦਾ ਹੈ। ਇਸ ਤੋਂ 50% ਪੇਸ਼ੈਂਟਸ ਜਿਹੜੇ ਆ ਉਹ ਆਪਣੇ ਆਪ ਹੀ ਠੀਕ ਹੋ ਜਾਣਗੇ ਜਦੋਂ ਇਹ ਸਮੋਕਿੰਗ ਨੂੰ ਬੰਦ ਕਰ ਦੇਣਗੇ। ਇਹ ਵੀ ਇੱਕ ਟ੍ਰੀਟਮੈਂਟ ਹੈ ਕਿ ਸਮੋਕਿੰਗ ਬੰਦ ਕਰਨੀ। ਇੱਕ ਫਰਸਟ ਟ੍ਰੀਟਮੈਂਟ ਇਹੀ ਹੈ ਕਿ ਹਰ ਇੱਕ ਪੇਸ਼ੈਂਟ ਨੂੰ, ਜਿਹਨੂੰ ਕੋਈ ਵੀ ਥੋੜੀ ਜਿਹੀ ਵੀ ਦਿੱਕਤ ਹੈ, ਉਹਨੂੰ ਬਿਲਕੁਲ ਉਸੇ ਟਾਈਮ ਸਮੋਕਿੰਗ ਬੰਦ ਕਰ ਦੇਣੀ ਚਾਹੀਦੀ ਹੈ।
ਜਿਹੜੀ ਟੀਬੀ ਹੁੰਦੀ ਹੈ ਪੇਸ਼ੈਂਟ ਨੂੰ ਅਕਸਰ ਜ਼ਿਆਦਾ, ਇਹ ਕਿੱਥੋਂ ਫੈਲਦੀ ਹੈ ਜੀ, ਕਿੱਥੋਂ
ਜਿਹੜੀ ਟੀਬੀ ਹੈ, ਦੇਖੋ, ਇਹ ਇੱਕ ਸਾਹ ਤੋਂ ਫੈਲਦੀ ਹੈ। ਸਾਹ ਦੀ ਜਿਹੜੇ ਪੇਸ਼ੈਂਟ ਨੂੰ ਟੀਬੀ ਹੈ, ਉਹਦੇ ਅੰਦਰ ਜਿਹੜੇ ਕੀਟਾਣੂ ਹੈ ਉਹਦੇ ਅੰਦਰ ਹੀ ਹੈ। ਉਹ ਕੀਟਾਣੂ ਜਦੋਂ ਸਾਹ ਲੈਂਦਾ ਹੈ, ਉਹ ਕੀਟਾਣੂ ਬਾਹਰ ਨਿਕਲਦੇ ਹੈ। ਉਹ ਇੱਕ ਪੇਸ਼ੈਂਟ ਤੋਂ ਦੂਜੇ ਜਿਹੜਾ ਹੈਲਦੀ ਹੈ, ਜਿਹਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹਨੂੰ ਇਹ ਹੋ ਜਾਂਦੀ ਹੈ। ਜਦੋਂ ਉਹ ਉਹਦੇ ਕਲੋਜ਼ ਕੰਟੈਕਟ, ਕਲੋਜ਼ ਕੰਟੈਕਟ ਹੁੰਦਾ ਕਿ ਸੇਮ ਕਮਰੇ 'ਚ ਅਸੀਂ ਬੈਠੇ ਹਾਂ, ਕਿੰਨੇ ਸਾਰੇ 2-3 ਘੰਟੇ ਬੈਠੇ ਹਾਂ, ਇੱਕ ਜਿਹੜਾ ਪੇਸ਼ੈਂਟ ਹੈ ਉਹ ਵੀ ਉੱਥੇ ਬੈਠਾ ਜਿਹੜਾ ਦਵਾਈ ਨਹੀਂ ਖਾ ਰਿਹਾ, ਉਹ ਤੋਂ ਜ਼ਰੂਰ ਫਿਰ ਜੇ ਉਹ ਉੱਥੇ ਬੈਠਾ ਹੈ ਤਾਂ ਉਹਨੂੰ ਟੀਬੀ ਹੋ ਸਕਦੀ ਹੈ।
ਦੂਜੇ ਜਿਹੜੇ ਲੋਕ ਨੇ ਪੇਸ਼ੈਂਟ ਤੋਂ ਕਿੰਨਾ ਕੁ ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਕਿੱਦਾਂ ਕਰਨਾ?
ਪਰਹੇਜ਼ ਦੇਖੋ, ਪਰਹੇਜ਼ ਤੋਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਦਵਾਈ ਸ਼ੁਰੂ ਹੋਣੀ ਚਾਹੀਦੀ ਹੈ। ਜਿਹੜਾ ਪੇਸ਼ੈਂਟ ਹੈ, ਜੇ ਉਹ ਪੂਰਾ ਟ੍ਰੀਟਮੈਂਟ ਸਟਾਰਟ ਕਰ ਲਵੇ, ਉਹਨੂੰ ਤੁਸੀਂ ਇਹ ਲਗਾਓ ਕਿ ਜਿਹੜੇ ਦੋ ਤਿੰਨ ਖੁਰਾਕਾਂ ਤੋਂ ਬਾਅਦ ਹੀ ਜਿਹੜੀ ਇੱਕ ਉਹ ਟੈਂਡੈਂਸੀ ਹੈ ਕਿ ਇੱਕ ਪੇਸ਼ੈਂਟ ਤੋਂ ਦੂਜੇ ਪੇਸ਼ੈਂਟ ਨੂੰ ਸਪਰੈਡ ਹੋਏਗੀ ਟੀਬੀ, ਉਹ 50% ਤੱਕ ਘਟ ਜਾਂਦੀ ਹੈ। ਮਤਲਬ ਇੰਨੀ ਜ਼ਿਆਦਾ ਇਫੈਕਟਿਵ ਹੁੰਦੀ ਹੈ ਦਵਾਈ। ਪਰ ਕੀ ਪ੍ਰੋਬਲਮ ਕਿੱਥੇ ਆ ਰਹੀ ਹੈ ਕਿ ਇੱਕ ਤਾਂ ਪੇਸ਼ੈਂਟ ਜਿਹੜੇ ਹੈ ਉਹ ਡਾਇਗਨੋਸਿਸ ਤੱਕ ਪਹੁੰਚਦੇ ਹੀ ਨਹੀਂ ਹੈ, ਕਿਉਂਕਿ ਉਹ ਕੀ ਕਰਦੇ ਆ, ਪਹਿਲਾਂ ਖੁਦ ਹੀ ਆਪਣਾ ਸੋਚੀ ਜਾਂਦੇ ਕਿ ਸ਼ਾਇਦ ਠੀਕ ਹੋ ਜਾਏਗੀ, ਠੀਕ ਹੋ ਜਾਏਗੀ, ਖਾਂਸੀ ਹੈ, ਚਲੋ ਠੀਕ ਹੋ ਜਾਏਗੀ, ਪਰ ਇਹਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਕਿਸੇ ਵੀ ਜਣੇ ਨੂੰ 2 ਹਫ਼ਤੇ ਤੋਂ ਵੱਧ ਖਾਂਸੀ ਹੋ ਰਹੀ ਹੈ, ਉਹਨੂੰ ਨਾਲ ਦੀ ਨਾਲ ਆਪਣਾ ਐਕਸ-ਰੇ ਕਰਵਾਉਣਾ ਚਾਹੀਦਾ ਹੈ, ਟੈਸਟ ਕਰਵਾਉਣੇ ਚਾਹੀਦੇ ਹੈ, ਬਲਗਮ ਦੇ ਟੈਸਟ ਕਰਵਾਉਣੇ ਚਾਹੀਦੇ ਹੈ ਤੇ ਆਪਣੀ ਜੇ ਪ੍ਰੋਬਲਮ ਆ ਰਹੀ ਹੈ ਤੇ ਉਹਨੂੰ ਦਵਾਈ ਸਟਾਰਟ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਅੱਜ ਸ਼ੌਕੀਨ ਸਾਹਿਬ ਨੇ ਅਹਿਮਦ ਕਲੀਨਿਕ ਖੋਲ੍ਹਿਆ, ਕੀ ਕਹਿਣਾ ਚਾਹੋਗੇ ਤੁਹਾਡੀ ਐਸੋਸੀਏਸ਼ਨ ਵੱਲੋਂ?
ਐਸੋਸੀਏਸ਼ਨ ਵੱਲੋਂ ਸਾਡੇ ਪੂਰੇ ਪੰਜਾਬ ਦੇ ਵਿੱਚ 1.25 ਲੱਖ ਤੋਂ ਉੱਪਰ ਮੈਡੀਕਲ ਪ੍ਰੈਕਟੀਸ਼ਨਰ ਪ੍ਰੈਕਟਿਸ ਕਰਦਾ ਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਸਾਡੀ ਰਜਿਸਟਰਡ ਜਥੇਬੰਦੀ ਹੈ, ਜਿਹਦੇ ਵਿੱਚ ਲੱਖ 1.25 ਲੱਖ ਸਾਡਾ ਮੈਂਬਰ ਹੈਗਾ। ਤੇ ਔਰ ਇਹ ਵੀਰ ਨੇ ਕਲੀਨਿਕ ਕਰੀ ਹੈ ਅਹਿਮਦ ਕਲੀਨਿਕ, ਤੇ ਅਸੀਂ ਅੱਜ ਇਹਦੇ ਉਦਘਾਟਨ ਤੇ ਪਹੁੰਚੇ ਹਾਂ ਤੇ ਇਹ ਸਾਡਾ ਮੈਂਬਰ ਹੈ। ਤੇ ਸਾਡਾ ਲੋਗੋ ਆ ਮਾਨਵ ਸੇਵਾ ਪਰਮੋ ਧਰਮ। ਸਭ ਤੋਂ ਪਹਿਲਾਂ ਮਨੁੱਖ ਦੀ ਸੇਵਾ ਕਰਨਾ ਸਾਡਾ ਪਹਿਲਾ ਫਰਜ਼ ਹੈ। ਤੇ ਜਿਹੜੇ ਸਾਡੇ ਕਲੀਨਿਕ ਨੇ, ਜਿਹੜੇ ਸਾਡੇ ਮੈਂਬਰ ਨੇ, ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਹੈ, ਇਹ ਅੱਜ ਦੀ ਨਹੀਂ, 1995 ਤੋਂ ਲੜਦੀ ਆ ਰਹੀ ਹੈ, ਸਰਕਾਰਾਂ ਤੋਂ ਮੰਗ ਕਰਦੀ ਆ ਰਹੀ ਹੈ। ਤੇ ਇਸ ਕਰਕੇ ਅਸੀਂ ਬਾਹਲਾ ਲੰਬਾ ਚੌੜਾ ਟ੍ਰੀਟਮੈਂਟ ਨਹੀਂ ਦੇ ਸਕਦੇ। ਅਸੀਂ ਫਸਟ ਏਡ ਦੇ ਕੇ ਮਰੀਜ਼ ਨੂੰ ਸਟੇਬਲ ਕਰਕੇ ਅਸੀਂ ਉਹਨੂੰ ਰੈਫਰ ਕਰਦੇ ਹਾਂ।